ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਦੇ ਵਿੱਚ ਮੱਝ ਤੁਹਾਨੂੰ ਦਿਖਾ ਰਹੇ ਆ। ਸੰਦੀਪ, ਸੂਆ ਵੀਰੇ ਦੂਜਾ ਸੂਣੀ ਹੈ?
ਹਾਂਜੀ, ਹੈਗਾ ਦੂਜਾ ਸੂਆ, ਭੈਣ ਭਰਾ ਤੀਜਾ ਹੀ ਮੰਨ ਸਕਦਾ ਜੀ।
ਅੱਛਾ, ਕੋਈ ਤੀਜਾ ਸਮਝ ਲਿਆ ਆਪਦੀ ਸਮਝ ਨਾਲ।
ਹਾਂਜੀ, ਹੈਗਾ ਦੂਜਾ ਖਾਸ।
ਠੀਕ ਆ ਜੀ, ਦਿਨ ਕਿੰਨੇ ਕੁ ਲੈ ਜੂ ਅਜੇ ਵੀਰੇ?
ਇਹ ਵੀਰ ਜੀ ਛੇ ਸੱਤ ਦਿਨ ਲੈ ਜੂਗੀ।
ਛੇ ਸੱਤ ਦਿਨ।
ਹਾਂਜੀ।
ਲਓ ਵੀ ਛੇ ਸੱਤ ਦਿਨ ਦਾ ਹਜੇ ਸਮਾਂ ਇਹਦਾ ਪਿਆ ਹੈ ਸੂਣ ਦਾ, ਤੇ ਸੂਆ ਦੋਸਤੋ ਤੀਜਾ ਸੂਣਾ ਮੈਂਹ ਨੇ। ਬਾਕੀ ਚੱਡੇ ਚੁੱਡੇ ਦੀ ਬਹੁਤ ਸੋਹਣੀ ਹੈ, ਸਾਫ ਸੁਥਰੀ ਲੇਵੇ ਵਾਲੇ ਪਾਸਿਓਂ ਆ। ਭਾਰ ਪਿੱਛੇ ਦੀ ਦੂਜੇ ਤੀਜੇ ਕਿਸੇ ਵੀ ਔਲ ਸ਼ੌਲ ਦੀ ਕੋਈ ਇਹਨੂੰ ਔਰ ਨਹੀਂ ਹੈਗੀ ਕਰਮਾਂ ਵਾਲੀ ਨੂੰ, ਠੀਕ ਆ ਜੀ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ, ਥੋੜਾ ਜਿਹਾ ਡਰਦੀ ਆ। ਆ ਲਓ ਜੀ, ਆ ਮਾੜਾ ਘੁਮਾ ਕੇ ਦਿਖਾ ਦਿਓ ਜੀ। ਆਹ ਕਰੋ ਚੈੱਕ, ਠੀਕ ਆ ਜੀ। ਸੋ ਅੱਠ ਸੱਤ ਅੱਠ ਸੱਤ ਦਿਨ ਹਜੇ ਦੇ ਪਏ ਆ ਸੂਣ ਤੇ, ਠੀਕ ਆ ਜੀ। ਸੋ ਤੀਜਾ ਸੂਆ ਇਸ ਮੈਂਹ ਨੇ ਸੂਣਾ, ਕੱਦ ਸੋਹਣਾ, ਵੱਡਾ ਕੱਦ ਆ, ਮੀਡੀਅਮ ਤੋਂ ਥੋੜਾ ਜਿਹਾ ਪਲੱਸ ਹਾਈਟ ਆ। ਸੋ ਚੰਗੀ ਮੈਂਹ ਆ, ਬਾਕੀ ਟਿੱਪਣ ਟੁੱਪਣ ਇੱਕ ਨੰਬਰ ਆ, ਕੋਈ ਭਰਾ ਉਹ ਤਸੱਲੀ ਆਪਣੀ ਕਰ ਸਕਦੇ ਹੋ ਤੁਸੀਂ ਇੱਥੇ ਆਣ ਕੇ, ਠੀਕ ਆ। ਹਾਂ ਹਾਂਜੀ, ਮੋੜ ਦੋ ਵੀਰੇ ਸੰਦੀਪ। ਰੇਟ ਵੀਰੇ ਸੰਦੀਪ ਇਹਦਾ ਕੀ ਕੀਤਾ ਮੁੱਲ?
ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਇੱਕ ਵੀਹ ਕਰਾ ਲਈਏ, ਭਾਵੇਂ ਜਿੰਨਾ ਮਰਜ਼ੀ ਕਰਾ ਲਈਏ, ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਹਾਂਜੀ, ਮਾਣ ਤਾਨ ਵਿੱਚੋਂ ਕਰ ਦਾਂਗੇ।
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਇਹ ਮਿਲ ਜੂਗੀ ਅੱਜ।
ਇਹ ਠੰਡੀ।